ਪੁਲਿਸ ਨੇ ਆਪਣੇ ਸਵਾਲ ਜਵਾਬ ਕੀਤੇ ਏਜੰਟਸ ਦੇ ਮਾਮਲੇ 'ਚ, ਪਰ ਹੁਣ ਐਂਟਰੀ ED ਦੀ ਹੋ ਗਈ ਹੈ। ਕਹਿੰਦੇ ED ਜਿਹੜੇ ਫੇਕ ਜਾਅਲੀ Travel Agents ਨੇ, ਉਹਨਾਂ ਦੇ ਖਿਲਾਫ ਸਖਤ ਹੋ ਚੁੱਕੀ ਹੈ। ਪੰਜਾਬ ਤੇ ਹਰਿਆਣਾ ਦੇ ਜਿਹੜੇ ਜਾਅਲੀ ਟਰੈਵਲ ਏਜੰਟ ਨੇ, ਉਹਨਾਂ ਦੀਆਂ ਸੂਚੀਆਂ ਤਿਆਰ ਕਰ ਲਈਆਂ ਨੇ ED ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਕਾਰਵਾਈ ਹੋਣੀ ਹੈ ਇਹਨਾਂ Travel Agents ਦੇ ਉੱਪਰ।
ਯਾਦ ਹੋਵੇਗਾ ਤੁਹਾਨੂੰ ਵੀ ਕਿ ਲਗਾਤਾਰ 3 ਫਲਾਈਟਾਂ ਆਈਆਂ ਸੀਗੀਆਂ ਇਹਦੇ ਪੰਜਾਬ ਦੇ ਵਿੱਚ ਗੁਰੂ ਰਾਮਦਾਸ ਏਅਰਪੋਰਟ ਦੇ ਉੱਤੇ ਅੰਮ੍ਰਿਤਸਰ, ਜਿਹਦੇ ਵਿੱਚ ਬਹੁ ਗਿਣਤੀ ਪੰਜਾਬੀਆਂ ਨੂੰ Deport ਕੀਤਾ ਗਿਆ ਸੀ। ਖਾਸ ਕਰ ਹਰਿਆਣਾ, ਗੁਜਰਾਤ ਤੇ ਪੰਜਾਬ ਚਰਚਾ 'ਚ ਆਇਆ ਸੀ। ਤੇ ਜਦੋਂ ਇਹਨਾਂ ਨੌਜਵਾਨਾਂ ਦੀ ਐਂਟਰੀ ਹੁੰਦੀ ਹੈ ਪੰਜਾਬ ਦੇ ਵਿੱਚ, ਜਦੋਂ ਏਅਰਪੋਰਟ ਤੋਂ ਉਤਰਦੇ ਨੇ, ਤਾਂ ਵੱਖ-ਵੱਖ ਥਾਵਾਂ ਦੀ ਪੁਲਿਸ ਇਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ। ਪੰਜਾਬ ਪੁਲਿਸ ਪੰਜਾਬ ਵਾਲਿਆਂ ਨੂੰ ਆਪਣੇ ਕੋਲ ਲੈ ਜਾਂਦੀ ਹੈ, ਹਰਿਆਣੇ ਵਾਲੇ ਹਰਿਆਣੇ ਵਾਲਿਆਂ ਨੂੰ ਲੈ ਜਾਂਦੇ ਨੇ ਤੇ ਗੁਜਰਾਤ ਵਾਲੇ ਗੁਜਰਾਤ ਵਾਲਿਆਂ ਨੂੰ। ਪੁੱਛਗਿੱਛ ਕਰਨ ਵਾਸਤੇ ਵੀ ਭਾਈ ਤੁਸੀਂ ਕਿਹੜੇ ਏਜੰਟ ਦੇ ਰਾਹੀਂ ਗਏ ਸੀਗੇ, ਕਿੰਨੇ ਤੁਹਾਨੂੰ ਗੁੰਮਰਾਹ ਕੀਤਾ, ਕਿੰਨਾ ਕੁ ਤੁਹਾਡਾ ਖਰਚਾ ਹੋਇਆ, ਉਹਦਾ ਪਤਾ ਦੱਸੋ, ਆਪਾਂ ਉਹਦੇ ਤੇ ਕਾਰਵਾਈ ਕਰੀਏ। ED ਨੇ ਇਹਨਾਂ ਮਾਮਲਿਆਂ ਦੇ ਵਿੱਚ ਕਾਰਵਾਈਆਂ ਹੁਣ ਸ਼ੁਰੂ ਕੀਤੀਆਂ ਨੇ। ED ਨੇ ਜਲੰਧਰ ਦੇ ਆਸ-ਪਾਸ ਦੇ ਇਲਾਕੇ ਦੇ ਵਿੱਚ, ਕਿਉਂਕਿ ਜਲੰਧਰ ਦੇ ਵਿੱਚ ED ਦਾ ਦਫ਼ਤਰ ਆ ਪੰਜਾਬ ਦਾ, ਉਹਨਾਂ ਨੇ 11 ਦੇ ਕਰੀਬ ਉਹਨਾਂ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ, ਉਹਨਾਂ ਨੂੰ ਸੱਦਿਆ ਸੀਗਾ ਜਿਹੜੇ Deport ਹੋ ਕੇ ਆਏ ਨੇ। ED ਦੇ ਸਾਹਮਣੇ ਜਿਹੜੇ ਲੋਕਾਂ ਨੇ ਖੁਲਾਸੇ ਕੀਤੇ ਨੇ ਜਾਂ ਜਿਨ੍ਹਾਂ ਨੇ ਭੇਤ ਖੋਲ੍ਹੇ ਨੇ, ਉਹਨਾਂ ਨੇ ਕਈ ਪੰਚਾਂ ਸਰਪੰਚਾਂ ਦਾ ਜ਼ਿਕਰ ਵੀ ਕਰ ਦਿੱਤਾ। ਮਿਆਂਮਾਰ ਤੋਂ ਵੀ 49 ਦੇ ਕਰੀਬ ਪੰਜਾਬੀਆਂ ਨੂੰ Deport ਕੀਤਾ ਗਿਆ, ਕਿਉਂਕਿ ਡਿਪੋਰਟੇਸ਼ਨ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ।
ਬਿਲਕੁਲ, ਧਰਮਿੰਦਰ, ਅੱਗੇ ਗੱਲ ਕਰਦੇ ਹਾਂ ED ਦੀ। ਪਹਿਲਾਂ ਪੰਜਾਬ ਪੁਲਿਸ ਦੀ ਐਂਟਰੀ ਹੋਈ, ਹਰਿਆਣਾ ਪੁਲਿਸ ਨੇ ਆਪਣੇ ਸਵਾਲ ਜਵਾਬ ਕੀਤੇ ਏਜੰਟਸ ਦੇ ਮਾਮਲੇ 'ਚ, ਪਰ ਹੁਣ ਐਂਟਰੀ ED ਦੀ ਹੋ ਗਈ ਹੈ। ਕਹਿੰਦੇ ED ਜਿਹੜੇ ਫੇਕ ਜਾਅਲੀ Travel Agents ਨੇ, ਉਹਨਾਂ ਦੇ ਖਿਲਾਫ ਸਖਤ ਹੋ ਚੁੱਕੀ ਹੈ। ਪੰਜਾਬ ਤੇ ਹਰਿਆਣਾ ਦੇ ਜਿਹੜੇ ਜਾਅਲੀ ਟਰੈਵਲ ਏਜੰਟ ਨੇ, ਉਹਨਾਂ ਦੀਆਂ ਸੂਚੀਆਂ ਤਿਆਰ ਕਰ ਲਈਆਂ ਨੇ ED ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਕਾਰਵਾਈ ਹੋਣੀ ਹੈ ਇਹਨਾਂ Travel Agents ਦੇ ਉੱਪਰ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਲੋਕ ਫਸੇ ਨੇ, ਜਿਹੜੇ ਲੋਕਾਂ ਦੇ ਪੈਸੇ ਖਰਾਬ ਹੋਏ ਨੇ, ਜੋ Deport ਹੋ ਕੇ ਆਏ ਨੇ ਜਾਂ ਫਿਰ ਜਿਨ੍ਹਾਂ ਨੂੰ ਭੇਜਿਆ ਹੀ ਨਹੀਂ, ਕਿ ਉਹਨਾਂ ਦੇ ਲਈ ਇਹ ਜਿਹੜੀ ਸਹਾਇਤਾ ਹੈ ਉਹਨਾਂ ਲਈ ਹੋ ਸਕਦੀ ਹੈ ਜਾਂ ਆਉਣ ਵਾਲੇ ਸਮੇਂ 'ਚ ਜੇ ਕੋਈ ਇਹੋ ਜਿਹੀ ਅਣਹੋਣੀ ਹੋਣੀ ਹੈ, ਉਹਨੂੰ ਰੋਕਣ ਵਾਸਤੇ ਕਾਰਗਰ ਸਾਬਤ ਹੋਏਗੀ ਇਹ ਕਾਰਵਾਈ?
ਬਿਲਕੁਲ ਪ੍ਰਭਜੋਤ, ਯਾਦ ਹੋਵੇਗਾ ਤੁਹਾਨੂੰ ਵੀ ਕਿ ਲਗਾਤਾਰ 3 ਫਲਾਈਟਾਂ ਆਈਆਂ ਸੀਗੀਆਂ ਇਹਦੇ ਪੰਜਾਬ ਦੇ ਵਿੱਚ ਗੁਰੂ ਰਾਮਦਾਸ ਏਅਰਪੋਰਟ ਦੇ ਉੱਤੇ ਅੰਮ੍ਰਿਤਸਰ, ਜਿਹਦੇ ਵਿੱਚ ਬਹੁ ਗਿਣਤੀ ਪੰਜਾਬੀਆਂ ਨੂੰ Deport ਕੀਤਾ ਗਿਆ ਸੀ। ਤੇ ਉਸ ਤੋਂ ਇਲਾਵਾ ਹਰਿਆਣੇ ਦੇ ਵੀ ਸੀਗੇ, ਗੁਜਰਾਤ ਵਾਲੇ ਵੀ ਸੀਗੇ, ਇੱਕਾ ਦੁੱਕਾ ਚੰਡੀਗੜ੍ਹ, ਹਿਮਾਚਲ ਪ੍ਰਦੇਸ਼ ਦੇ ਵੀ ਸੀਗੇ, ਤੇ ਖਾਸ ਕਰ ਹਰਿਆਣਾ, ਗੁਜਰਾਤ ਤੇ ਪੰਜਾਬ ਚਰਚਾ 'ਚ ਆਇਆ ਸੀ। ਤੇ ਜਦੋਂ ਇਹਨਾਂ ਨੌਜਵਾਨਾਂ ਦੀ ਐਂਟਰੀ ਹੁੰਦੀ ਹੈ ਪੰਜਾਬ ਦੇ ਵਿੱਚ, ਜਦੋਂ ਏਅਰਪੋਰਟ ਤੋਂ ਉਤਰਦੇ ਨੇ, ਤਾਂ ਵੱਖ-ਵੱਖ ਥਾਵਾਂ ਦੀ ਪੁਲਿਸ ਇਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ, ਯਾਨੀ ਕਿ ਇਹਨਾਂ ਨੂੰ ਡਿਟੇਨ ਕੀਤਾ ਜਾਂਦਾ ਹੈ। ਪੰਜਾਬ ਪੁਲਿਸ ਪੰਜਾਬ ਵਾਲਿਆਂ ਨੂੰ ਆਪਣੇ ਕੋਲ ਲੈ ਜਾਂਦੀ ਹੈ, ਹਰਿਆਣੇ ਵਾਲੇ ਹਰਿਆਣੇ ਵਾਲਿਆਂ ਨੂੰ ਲੈ ਜਾਂਦੇ ਨੇ ਤੇ ਗੁਜਰਾਤ ਵਾਲੇ ਗੁਜਰਾਤ ਵਾਲਿਆਂ ਨੂੰ।
ਪੁੱਛਗਿੱਛ ਕਰਨ ਵਾਸਤੇ ਵੀ ਭਾਈ ਤੁਸੀਂ ਕਿਹੜੇ ਏਜੰਟ ਦੇ ਰਾਹੀਂ ਗਏ ਸੀਗੇ, ਕਿੰਨੇ ਤੁਹਾਨੂੰ ਗੁੰਮਰਾਹ ਕੀਤਾ, ਕਿੰਨਾ ਕੁ ਤੁਹਾਡਾ ਖਰਚਾ ਹੋਇਆ, ਉਹਦਾ ਪਤਾ ਦੱਸੋ, ਆਪਾਂ ਉਹਦੇ ਤੇ ਕਾਰਵਾਈ ਕਰੀਏ। ਕਈਆਂ ਨੇ ਤਾਂ ਉਦੋਂ ਜੋ ਵੀ ਹਾਮੀ ਭਰੀ ਜਾਂ ਕੋਈ ਗੱਲਬਾਤ ਕੀਤੀ ਹੋਣੀ ਆ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪੁਲਿਸ ਨਾਲੋਂ ਆਪਣਾ ਸੰਪਰਕ ਤੋੜ ਲਿਆ ਸੀਗਾ ਕਿ ਅਸੀਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ। ਪਰ ED ਨੇ ਇਹਨਾਂ ਮਾਮਲਿਆਂ ਦੇ ਵਿੱਚ ਕਾਰਵਾਈਆਂ ਹੁਣ ਸ਼ੁਰੂ ਕੀਤੀਆਂ ਨੇ। ED ਨੇ ਜਲੰਧਰ ਦੇ ਆਸ-ਪਾਸ ਦੇ ਇਲਾਕੇ ਦੇ ਵਿੱਚ, ਕਿਉਂਕਿ ਜਲੰਧਰ ਦੇ ਵਿੱਚ ED ਦਾ ਦਫ਼ਤਰ ਆ ਪੰਜਾਬ ਦਾ, ਉਹਨਾਂ ਨੇ 11 ਦੇ ਕਰੀਬ ਉਹਨਾਂ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ, ਉਹਨਾਂ ਨੂੰ ਸੱਦਿਆ ਸੀਗਾ ਜਿਹੜੇ Deport ਹੋ ਕੇ ਆਏ ਨੇ, ਤਾਂ ਜੋ ਉਹਨਾਂ ਤੋਂ ਇਹ ਪਤਾ ਲਗਾਇਆ ਜਾ ਸਕੇ ਕਿ ਕਿਹੜੇ-ਕਿਹੜੇ ਏਜੰਟ ਦੇ ਰਾਹੀਂ ਉਹ ਗਏ ਸੀ, ਉਸ ਏਜੰਟ ਦਾ ਕਾਰੋਬਾਰ ਕਿਹੋ ਜਿਹਾ, ਕਿਉਂਕਿ ED ਜ਼ਿਆਦਾਤਰ ਜਿਹੜੀ ਇਨਕਮ ਆ ਜਾਂ ਹਵਾਲਾ ਰਾਸ਼ੀ ਹੋ ਗਈ ਜਾਂ ਮਨੀ ਲਾਂਡਰਿੰਗ, ਇਹਨਾਂ ਮਾਮਲਿਆਂ ਦੇ ਵਿੱਚ ਡੀਲ ਕਰਦੀ ਹੈ ਕਿ ਤੁਸੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੀ ਸੰਪਤੀ ਬਣਾ ਲਈ, ਆਮਦਨ ਤੋਂ ਵੱਧ ਤੁਹਾਡੀ ਸੰਪਤੀ ਕਿਵੇਂ ਬਣ ਗਈ, ਤਾਂ ED ਇਹ ਸਾਰੇ ਕੰਮ ਕਰਦੀ ਹੈ।
ਹੂੰ ਬਿਲਕੁਲ। ਹੂੰ
ਤਾਂ ਹੁਣ ED ਨੇ ਵੀ ਇਹਨਾਂ ਦੀ ਪੈੜ ਨੱਪਣੀ ਸ਼ੁਰੂ ਕਰ ਦਿੱਤੀ ਹੈ। 11 ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਹੈ ED ਵੱਲੋਂ ਕਿ ਕਿਹੜੇ ਏਜੰਟਾਂ ਦੇ ਰਾਹੀਂ ਤੁਸੀਂ ਗਏ ਸੀਗੇ ਤੇ ਕਿਹੜੇ ਏਜੰਟਾਂ ਨੇ ਤੁਹਾਨੂੰ ਫਸਾਇਆ ਸੀਗਾ, ਕਿੱਥੋਂ ਦੇ ਨੇ, ਕਿਵੇਂ ਤੁਸੀਂ ਉਹਨਾਂ ਨਾਲ ਸੰਪਰਕ ਕੀਤਾ, ਕਿੰਨੇ ਪੈਸੇ ਲੱਗੇ। ਤਾਂ ਇਹ ਹੁਣ ਜਾਂਚ ਚੱਲ ਰਹੀ ਹੈ। ਇਹਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆਈ ਹੈ ਪ੍ਰਭਜੋਤ, ਤੋਂ ਇਹ ਆਈ ਹੈ ਕਿ ED ਦੇ ਸਾਹਮਣੇ ਜਿਹੜੇ ਲੋਕਾਂ ਨੇ ਖੁਲਾਸੇ ਕੀਤੇ ਨੇ ਜਾਂ ਜਿਨ੍ਹਾਂ ਨੇ ਭੇਤ ਖੋਲ੍ਹੇ ਨੇ, ਉਹਨਾਂ ਨੇ ਕਈ ਪੰਚਾਂ ਸਰਪੰਚਾਂ ਦਾ ਜ਼ਿਕਰ ਵੀ ਕਰ ਦਿੱਤਾ ਹੈ ਕਿ ਉਹ ਟਰੈਵਲ ਏਜੰਟ ਨੂੰ ਮਿਲੇ ਹੀ ਇਹਨਾਂ ਪੰਚਾਂ ਸਰਪੰਚਾਂ ਦੇ ਰਾਹੀਂ ਸੀਗੇ।
ਹੂੰ
ਮਤਲਬ ਵਿੱਚ ਇੱਕ ਕੜੀ ਪੰਚਾਂ ਸਰਪੰਚਾਂ ਦੀ ਵੀ ਜੁੜ ਗਈ ਹੈ। ਹਾਲਾਂਕਿ ਕੁਝ ਨਾਮ ਨਸ਼ਰ ਨਹੀਂ ਕੀਤੇ ਗਏ ਕਿ ਕੌਣ ਕਿੱਥੋਂ ਦੇ ਸਰਪੰਚ ਨੇ, ਪਰ ਜਿਹੜੇ ਨੌਜਵਾਨ ਪਿੰਡਾਂ ਦੇ ਨਾਲ ਸੰਬੰਧਿਤ ਨੇ ਉਹਨਾਂ ਨੇ ਇਹਨਾਂ ਦਾ ਜ਼ਿਕਰ ਜ਼ਰੂਰ ਕੀਤਾ ਹੋਵੇਗਾ, ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਜਦੋਂ ਕੋਈ ਮੋਹਤਬਰ ਬੰਦਾ ਹੁੰਦਾ ਉਹਨੂੰ ਐ ਹੁੰਦਾ ਵੀ ਯਾਰ ਫਲਾਣਾ ਬੰਦਾ ਪਿੰਡ ਦਾ ਇਦਾਂ ਹੀ ਫਿਰਦਾ, ਉਹਨੂੰ ਆਪਾਂ ਬੁਲਾ ਲਈਏ, ਉਹਨੂੰ ਪੁੱਛੀਏ ਵੀ ਭਾਈ ਕੰਮਕਾਜ ਕਰਨਾ ਹੈ, ਤੈਨੂੰ ਬਾਹਰ ਭੇਜ ਦਈਏ, ਦੱਸ ਦਈਏ। ਤੇ ਜਿਹੜੇ ਏਜੰਟ ਵੀ ਹੁੰਦੇ ਨੇ ਇਹ ਵੀ ਅੱਗੇ ਕੜੀ ਦਰ ਕੜੀ ਲੋਕਾਂ ਦੇ ਲਿੰਕ ਦੇ ਵਿੱਚ ਆ ਕੇ ਕੰਮ ਕਰਦੇ ਨੇ, ਤੇ ਇੱਕ ਪਿੰਡ ਦੇ ਸਰਪੰਚ ਤੱਕ ਪਹੁੰਚ ਕਰਨਾ ਇਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ। ਮਤਲਬ ਕਥਿਤ ਤੌਰ ਦੇ ਉੱਤੇ ਜਿਹੜੇ ਸਰਪੰਚਾਂ ਦੇ ਇਲਜ਼ਾਮ ਲੱਗ ਰਹੇ ਨੇ, ਅਸੀਂ ਵੀ ਕਿਸੇ ਦਾ ਨਾਮ ਨਸ਼ਰ ਨਹੀਂ ਕਰ ਰਹੇ, ਪਰ ਇਹ ਵੀ ਹੁਣ ਜਾਂਚ ਦੇ ਘੇਰੇ ਦੇ ਵਿੱਚ ਆ ਗਏ ਨੇ, ਇਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ। ਯਾਨੀ ਕਿ ਕਹਿ ਦਿੰਦੇ ਨੇ ਇੱਕ ਸ਼ਬਦ ਕਿ ਰਡਾਰ ਦੇ ਉੱਤੇ ਆ ਚੁੱਕੇ ਨੇ, ਤਾਂ ਇਸ ਕਰਕੇ ਇਹਨਾਂ ਪੰਚਾਂ ਸਰਪੰਚਾਂ ਤੋਂ ਵੀ ਪੁੱਛਗਿੱਛ ਹੋਣੀ ਹੈ। ਵੈਸੇ ਡੰਕੀ ਰਾਹੀਂ ਜਿਹੜੇ ਨੌਜਵਾਨ ਵਿਦੇਸ਼ ਗਏ ਸੀਗੇ ਉਹਨਾਂ ਨੇ ਗਵਾ ਬਹੁਤ ਕੁਝ ਲਿਆ ਹੈ। ਇੱਕ ਤਾਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਆਪਣੇ ਹੱਥੋਂ ਗਵਾ ਲਈਆਂ, ਘਰ-ਬਾਰ ਗਿਰਵੀ ਰੱਖ ਦਿੱਤੇ, ਲੋਨ ਹੋ ਗਿਆ, ਆਂਢ ਗੁਆਂਢ ਰਿਸ਼ਤੇਦਾਰੀਆਂ 'ਚੋਂ ਜੋ ਪੈਸਾ ਫੜਿਆ ਉਹ ਵੀ ਸਿਰ ਦੇ ਉੱਤੇ ਬੋਝ ਕਿ ਭਾਈ ਹੁਣ ਵਾਪਸ ਕਿਵੇਂ ਮੋੜਨਾ ਹੈ।
ਹੂੰ
ਹਾਲਾਂਕਿ ਕਈ ਜਿਹੜੇ ਲੋਕ ਸੁਹਿਰਦ ਨੇ ਉਹਨਾਂ ਨੇ ਕਹਿ ਵੀ ਦਿੱਤਾ ਹੋਏਗਾ ਵੀ ਭਾਈ ਕੋਈ ਨਹੀਂ, ਤੁਹਾਡਾ ਨੁਕਸਾਨ ਹੋ ਗਿਆ, ਜਦੋਂ ਹੋਏ ਦੇ ਦਿਓ, ਪਰ ਦੇਣੇ ਜ਼ਰੂਰ ਪੈਣੇ ਨੇ, ਕਿਉਂਕਿ ਮੂੰਹ ਮੁਲਾਜ਼ਾ ਹੁੰਦਾ, ਰੋਜ਼ਾਨਾ ਮੱਥੇ ਲੱਗਣਾ, ਰਿਸ਼ਤੇਦਾਰੀ 'ਚ ਅੱਗੇ ਵੀ ਕੰਮ ਪੈਣੇ, ਤਾਂ ਉਹ ਪੈਸੇ ਮੋੜਨੇ ਵੀ ਪੈਣੇ ਨੇ, ਤਾਂ ਉਹਨਾਂ ਦਾ ਬੰਦੋਬਸਤ ਵੀ ਜ਼ਰੂਰੀ ਹੈ।
ਬਿਲਕੁਲ।
ਪਰ ਹੈਰਾਨੀ ਦੀ ਗੱਲ ਇਹ ਹੈ ਕਿ 50-50 ਲੱਖ ਤੋਂ ਲੈ ਕੇ 70-70 ਲੱਖ ਰੁਪਈਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਜਾਣ ਵਾਸਤੇ ਜਿਹੜਾ ਉਹ ਲਗਾਇਆ ਗਿਆ।
ਮਿਆਂਮਾਰ ਪਹੁੰਚੇ ਸੀਗੇ, ਪਰਸੋਂ ਚੌਥੇ ਹੀ ਖਬਰ ਸੀਗੀ, ਮਿਆਂਮਾਰ ਤੋਂ ਵੀ 49 ਦੇ ਕਰੀਬ ਪੰਜਾਬੀਆਂ ਨੂੰ Deport ਕੀਤਾ ਗਿਆ।
ਬਿਲਕੁਲ,
ਕਿਉਂਕਿ ਡਿਪੋਰਟੇਸ਼ਨ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਇੱਕ ਹੈ ਵੀ ਇਹਦੇ ਕਈ ਪੱਖ ਨੇ। ਇੱਕ ਤਾਂ ਇਹ ਕਿ ਜੇਕਰ ਤੁਸੀਂ ਕਿਸੇ ਦੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਐਂਟਰ ਹੋਵੋਗੇ ਤਾਂ ਬੰਦਾ ਤੁਹਾਨੂੰ ਕਾਰਵਾਈ ਕਰ ਸਕਦਾ ਹੈ। ਹੁਣ ਇੱਕ ਸਾਡੀ ਸੰਸਦ ਦੇ ਵਿੱਚ, ਭਾਰਤ ਦੇ ਵਿੱਚ ਵੀ ਇੱਕ ਬਿੱਲ ਪੇਸ਼ ਕੀਤਾ ਗਿਆ ਹੈ। ਇਹਦਾ ਬਿੱਲ ਦਾ ਹਾਲਾਂਕਿ ਵਿਰੋਧ ਬਹੁਤ ਕੀਤਾ ਗਿਆ ਕਈ ਵਿਰੋਧੀਆਂ ਵੱਲੋਂ ਕਿ ਇਹ ਠੀਕ ਨਹੀਂ ਹੈ, ਇਹਦੇ ਨਾਲ ਕਈ ਬੰਦਿਆਂ ਦੇ ਉੱਤੇ ਝੂਠੇ ਇਲਜ਼ਾਮ ਲੱਗ ਸਕਦੇ ਨੇ। ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜਾ ਬੰਦਾ ਪਾਸਪੋਰਟ ਗੈਰ ਕਾਨੂੰਨੀ ਤਰੀਕੇ ਨਾਲ ਤਿਆਰ ਕਰਾਉਂਦਾ ਹੈ, ਜਿਹੜਾ ਗਲਤ ਡਾਕੂਮੈਂਟਸ ਲੈ ਕੇ ਭਾਰਤ ਦੇ ਵਿੱਚ ਆਉਂਦਾ, ਤਾਂ ਉਹਨੂੰ ਅਸੀਂ ਪੁੱਛਗਿੱਛ ਵੀ ਕਰ ਸਕਦੇ ਹਾਂ, ਡਿਟੇਨ ਵੀ ਕਰ ਸਕਦੇ ਹਾਂ, ਉਹਦੀ ਤਲਾਸ਼ੀ ਵੀ ਲਈ ਜਾ ਸਕਦੀ ਹੈ, ਬਿਨਾਂ ਕਿਸੇ ਵਾਰੰਟ ਤੋਂ ਉਹਨੂੰ ਹਿਰਾਸਤ ਦੇ ਵਿੱਚ ਵੀ ਲਿਆ ਜਾ ਸਕਦਾ ਹੈ। ਤਾਂ ਇਹੋ ਜਿਹਾ ਜਿਹੜਾ ਬਿੱਲ ਹੈ ਉਹਦੇ ਵਿੱਚ ਸਜ਼ਾ ਵੀ ਹੈ ਕਿ ਅਸੀਂ ਸਜ਼ਾ ਵੀ ਦੇਵਾਂਗੇ, ਲੱਖਾਂ ਰੁਪਏ ਦਾ ਜੁਰਮਾਨਾ ਵੀ ਹੋਵੇਗਾ। ਸੋ ਸਾਰੀਆਂ ਸਰਕਾਰਾਂ ਸੁਹਿਰਦ ਨੇ, ਪਰ ਏਜੰਟਾਂ ਦੇ ਉੱਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜਿਹੜੇ ਇਹਨਾਂ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਧੂਲ ਝੋਂਕ ਕੇ ਨੌਜਵਾਨਾਂ ਨੂੰ ਗੁੰਮਰਾਹ ਕਰ ਦਿੰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।